ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਇੱਥੇ ਪੁਲਿਸ ਲਾਈਨ ਆਉਣ ਤੇ ਤੇ ਤੁਹਾਡੇ ਨਾਲ ਜਿਹੜੀ ਡਰੱਗ ਬਾਰੇ ਜਿਹੜੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਕੰਪੇਨ ਹੈ, ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਸ਼ੇਅਰ ਕਰਨਾ ਚਾਹੁੰਦਾ ਸੀ। ਇੱਕ ਜਨਵਰੀ ਵੀਹ ਸੌ ਪੱਚੀ ਤੋਂ ਜਿਹੜੀ ਅੱਜ ਤੱਕ ਜਿਹੜੀ ਉਹਨੂੰ ਕਹਿ ਦਿਓ ਸਾਰੀ ਡਿਟੇਲ ਹੈ ਡਰੱਗਸ ਦੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਇਹਦੇ ਵਿੱਚ ਇਸ ਸਮੇਂ ਦੇ ਵਿੱਚ ਚਾਰ ਡਿਸਟ੍ਰਿਕਟ ਆਉਂਦੇ ਆ ਜਿਹੜੇ ਸੰਗਰੂਰ, ਪਟਿਆਲਾ, ਬਰਨਾਲਾ, ਮਲੇਰਕੋਟਲਾ। ਇਹਦੇ ਵਿੱਚ ਅਸੀਂ ਇੱਕ ਜਨਵਰੀ ਤੋਂ ਲੈ ਕੇ ਚਾਰ ਸੌ ਚੁਰਾਸੀ ਕੇਸ ਰਜਿਸਟਰ ਕੀਤੇ ਆ ਜਿਹੜੇ ਐਨ ਡੀ ਪੀ ਐਸ ਦੇ। ਉਹਦੇ ਚੋਂ ਛੇ ਸੌ ਤਰਾਨਵੇਂ ਜਿਹੜੇ ਆਦਮੀ ਅਰੈਸਟ ਕੀਤੇ ਆ ਤੇ ਲਗਭਗ ਇੱਕੀ ਕਿਲੋ ਹੀਰੋਇਨ ਜਿਹੜੀ ਰਿਕਵਰ ਹੋਈ ਆ, ਸਮੈਕ ਤਿੰਨ ਸਾਢੇ ਤਿੰਨ ਕਿਲੋ ਤੇ ਪੱਚੀ ਸੌ ਪੱਚੀ ਕਿਲੋ ਜਿਹੜੀ ਹੈਗੀ ਆ ਭੁੱਕੀ ਦੀ ਰਿਕਵਰ ਹੋਈ ਹੈ। ਤੇ ਬਾਕੀ ਹੋਰ ਡਿਟੇਲਸ ਹੈ ਜਿਹਦੇ ਚੋਂ ਲਗਭਗ ਡਰੱਗ ਮਨੀ ਹੈ ਪੰਦਰਾਂ ਲੱਖ ਅਠਾਰਾਂ ਹਜ਼ਾਰ ਜਿਹੜੀ ਡਰੱਗ ਮਨੀ ਹੈ। ਪੀਓਜ਼ ਜਿਹੜੇ ਇਹਦੇ 'ਚ ਜਿਹੜੇ ਐਨ ਡੀ ਪੀ ਐਸ ਨਾਲ ਰਿਲੇਟਡ ਪੀਓ ਦੀ ਗੱਲ ਹੀ ਕਰਦੇ ਆ, ਇਹਦੇ 'ਚ ਅੱਠ ਪੀਓ ਆ ਜਿਹੜੇ ਉਸ ਟਾਈਮ ਦੇ ਵਿੱਚ ਅਰੈਸਟ ਹੋਏ ਆ। ਤੇ ਇੱਕ ਜਿਹੜੀ ਇਹਦੇ 'ਚ ਜਿਹੜੀ ਇੰਪੋਰਟੈਂਟ ਕੜੀ ਹੈਗੀ ਆ ਵੀ ਡਰੱਗ ਡਿਸਪੋਜ਼ਲ ਬਾਰੇ ਨਾਲ ਜਿਹੜੀਆਂ ਫੜੀਆਂ ਡਰੱਗਸ ਆ, ਕੋਰਟ ਦੇ ਆਰਡਰਸ ਲੈ ਕੇ ਅਸੀਂ ਡਿਸਪੋਜ਼ ਆਫ ਕਰ ਰਹੇ ਹਾਂ, ਉਹਦੇ ਵਿੱਚੋਂ ਲਗਭਗ ਚੌਵੀ ਸੌ ਤਰੇਹਠ ਕਿਲੋ ਜਿਹੜੀ ਭੁੱਕੀ ਤੇ ਗੋਲੀਆਂ, ਬਾਈ ਕਿਲੋ ਅਫੀਮ, ਹੀਰੋਇਨ ਆ ਜਿਹੜੀ ਸਵਾ ਦੋ ਕਿਲੋ ਦੇ ਕਰੀਬ ਹੀਰੋਇਨ ਆ ਜਿਹੜੀ ਉਹ ਕੀਤੀ ਆ, ਡਿਸਪੋਜ਼ ਆਫ ਕੀਤੀ ਆ। ਇੱਕ ਜਿਹੜੀ ਡਰੱਗ ਸਮਗਲਰਸ ਦੇ ਉਲਟ ਜਿਹੜੀ ਉਹਨਾਂ ਦੀ ਪ੍ਰਾਪਰਟੀ ਨੂੰ ਅਟੈਚਮੈਂਟ ਦੀ ਗੱਲ ਹੈ ਕਿ ਸੋ that ਕਿ ਉਹਨਾਂ ਨੂੰ ਸੇਕ ਲੱਗੇ ਵੀ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਮਾਈ ਹੈ, ਜਿਹੜੀ ਲੋਕਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਭੇਜ ਕੇ ਜਿਹੜੀ ਕਮਾਈ ਹੈ, ਉਹ ਕਮਾਈ ਕੋਈ ਪੱਕੀ ਕਮਾਈ ਨਹੀਂ ਗੀ। ਉਹ ਲੱਗ ਅਸੀਂ ਇਸ ਸਮੇਂ ਦੇ ਵਿੱਚ ਜਨਵਰੀ ਤੋਂ ਲੈ ਕੇ ਹੁਣ ਤੱਕ ਚਾਰ ਕਰੋੜ ਤਿਰਾਸੀ ਲੱਖ ਦੇ ਕਰੀਬ ਹੈ ਜਿਹੜੀ ਅਸੀਂ ਜਿਹੜੀ ਪ੍ਰਾਪਰਟੀ ਡਰੱਗ ਸਮਗਲਰਾਂ ਦੀ ਜਿਹੜੀ ਉਹਦੇ 'ਚ ਜਿਹੜੀ ਉਹ ਕਰਾਈ ਆ, ਜਿਹੜੀ ਪ੍ਰਪੋਜ਼ਲ ਭੇਜ ਕੇ ਤੇ ਉਹਨੂੰ ਉਹ ਜਿਹੜੀ ਅਸੀਂ ਗੌਰਮੈਂਟ ਵੱਲੋਂ ਅਠ ਐਫ ਦੇ ਆਰਡਰਸ ਲਏ ਆ, ਸੋ that ਕਿ ਪ੍ਰਾਪਰਟੀ ਉਹਦੀ ਅਟੈਚ ਹੋ ਗਈ ਆ। ਤੇ ਇਹਦੇ ਵਿੱਚੋਂ ਫੇਰ ਜਿਹੜੇ ਨੋਨ ਡਰੱਗ ਸਮਗਲਰਸ ਆ, ਜਿਨ੍ਹਾਂ ਤੇ ਕਾਫੀ ਕੇਸਿਸ ਦਰਜ ਹੈ, ਤੇ ਉਹ ਉਹਨਾਂ ਦੀਆਂ ਜਿਹੜੀਆਂ ਸਾਨੂੰ ਮਿਊਨਿਸਪੈਲਿਟੀ ਨੇ, ਸਿਵਲ ਐਡਮਿਨਿਸਟ੍ਰੇਸ਼ਨ ਨੇ ਤੇ ਜਾਂ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ, ਜਿਹੜੀਆਂ ਕਿ ਜਿਹੜੀਆਂ ਲਾਅ ਨੂੰ ਵਾਇਲੇਟ ਕਰਦਿਆਂ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਲਿਖ ਕੇ ਦੇਣ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਢਾਇਆ ਗਿਆ, ਉਹਦੇ 'ਚ ਪੁਲਿਸ ਨੇ ਅਸਿਸਟੈਂਸ ਦਿੱਤੀ ਹੈ। ਉਹ ਆਪਣੇ ਇਹ ਜਨਵਰੀ ਤੋਂ ਲੈ ਕੇ ਹੁਣ ਤੱਕ ਛੇ ਪ੍ਰਾਪਰਟੀਆਂ ਹੈ ਜਿਹੜੀਆਂ ਪਟਿਆਲੇ, ਉਹਦੇ ਚੋਂ ਹੋ ਗਈ ਦੋ ਪਟਿਆਲੇ, ਤਿੰਨ ਸੰਗਰੂਰ ਤੇ ਦੋ ਬਰਨਾਲੇ, ਜਿਹੜੀਆਂ ਇਹ ਪ੍ਰਾਪਰਟੀਆਂ ਹੈ ਜਿਹੜੀਆਂ ਉਹਨਾਂ ਨੂੰ ਡਿਮੋਲਿਸ਼ ਹੋਇਆ, ਉਹ ਸਿਵਲ ਐਡਮਿਨਿਸਟ੍ਰੇਸ਼ਨ ਨੇ ਸਾਡੇ ਤੋਂ ਅਸਿਸਟੈਂਸ ਮੰਗੀ ਸੀ ਤੇ ਅਸੀਂ ਉਹਨਾਂ ਨੂੰ ਅਸਿਸਟੈਂਸ ਦਿੱਤੀ। ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਉਹ ਹੁੰਦੀ ਹੈ, ਇੱਕ ਲੋਕਾਂ ਨੂੰ ਅਵੇਅਰ ਕਰਨਾ, ਇੱਕ ਐਗਜ਼ੀ ਉਹਨੂੰ ਮੁੜ ਕੇ ਉਹਦੇ 'ਚ ਸਖਤ ਕਾਰਵਾਈ ਕਰਨਾ। ਡਰੱਗ ਸਮਗਲਰਸ ਦੇ ਜਿਹੜੀਆਂ ਬੇਸਿਕਲੀ ਜਿਹੜੀ ਲੋਕਾਂ ਨੂੰ ਅਵੇਅਰ ਕਰਨ ਲਈ ਇੱਥੇ ਗਿਆਰਾਂ ਸੌ ਇਕਹੱਤਰ ਜਿਹੜੇ ਸੈਮੀਨਾਰਸ ਹੈ ਜਿਹੜੇ ਸਾਡੀ ਪਟਿਆਲਾ ਰੇਂਜ ਦੇ ਵਿੱਚ ਕੀਤੇ ਗਏ ਆ, ਤੇ ਜਿਹੜੇ ਕਿ ਸਕੂਲ ਕਾਲਜਸ ਦੇ ਵਿੱਚ ਜਿਹੜੇ ਆ ਐਜੂਕੇਸ਼ਨ ਇੰਸਟੀਚਿਊਸ਼ਨ ਦੇ ਵਿੱਚ ਕੀਤੇ ਆ। ਸੰਪਰਕ ਦੇ ਤਹਿਤ ਪੰਜ ਸੌ ਛੱਬੀ ਮੀਟਿੰਗਸ ਕੀਤੀਆਂ। ਇਸ ਤੋਂ ਇਲਾਵਾ ਵਾਕਥਨ ਤੇ ਸਾਈਕਲ ਰੈਲੀਜ਼ ਛੇ ਇਹਦੇ ਵਿੱਚ ਅਸੀਂ ਆਰਗੇਨਾਈਜ਼ ਕੀਤੀਆਂ। ਡਰੱਗ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਜਿਹੜੇ ਜਿਹੜੇ ਇਹਨੂੰ ਵਿਕਟਮ ਕਾਊਂਟ ਕਰਦੇ ਹੋਏ ਆ, ਜਿਹੜੇ ਅਠਵੰਜਾ ਜਿਹੜੇ ਅਸੀਂ ਡਰੱਗ ਐਡਿਕਟ ਸੀਗੇ ਉਹਨਾਂ ਨੂੰ ਉਹਦੇ ਚ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹ ਕਰਾਇਆ। ਫਿਰ ਇੱਕ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਜ਼ ਤੇ ਵਾਰਡ ਡਿਫੈਂਸ ਕਮੇਟੀਜ਼ ਹੈ, ਦੋ ਕਨਸੈਪਟ ਜਿਹੜੇ ਲੈ ਕੇ ਚੱਲੇ ਹੋਏ ਆ ਉਹਦੇ ਵਿੱਚ, ਸੋ that ਕਿ ਇਹਨਾਂ ਨੂੰ ਪਿੰਡ ਵਾਈਜ਼ ਤੇ ਵਾਰਡ ਵਾਈਜ਼ ਆ ਜਿਹੜਾ ਉਹ ਕਮੇਟੀਜ਼ ਬਣਾ ਰਹੇ ਆ, ਸੋ that ਕਿ ਆਪਦੇ ਏਰੀਏ ਦੇ ਵਿੱਚ ਲੋਕ ਆਪਦਾ ਪਹਿਰਾ ਲਾਉਣ, ਕ੍ਰਿਮੀਨਲ ਐਕਟੀਵਿਟੀ ਤੇ ਵੀ ਧਿਆਨ ਰੱਖਣ ਤੇ ਨਾਲ ਨਾਲ ਡਰੱਗ ਦੇ ਜਿਹੜੇ ਕੇਸਿਸ ਆ ਉਹਨਾਂ ਬਾਰੇ ਵੀ ਉਹ ਧਿਆਨ ਰੱਖਣ। ਉਹਦੇ ਵਿੱਚ ਅਸੀਂ ਤੇਰਾਂ ਸੌ ਪੰਦਰਾਂ ਜਿਹੜੀਆਂ ਹੈਗੀਆਂ ਵਿਲੇਜ ਡਿਫੈਂਸ ਕਮੇਟੀਜ਼ ਬਣੀਆਂ, ਤੇ ਉਹਦੇ ਵਿੱਚੋਂ ਫਿਰ ਵਿਲੇਜ ਡਿਫੈਂਸ ਕਮੇਟੀ ਚੋਂ ਦੋ ਸੌ ਉਨਾਸੀ ਦੋ ਸੌ ਉਨਾਸੀ ਹੈ ਜਿਹੜੇ ਉਹਨਾਂ ਨੇ ਪੰਚਾਇਤਾਂ ਨੇ ਮਤੇ, ਦੋ ਸੌ ਉਨਾਸੀ ਪੰਚਾਇਤਾਂ ਨੇ ਮਤੇ ਵੀ ਪਾ ਕੇ ਦਿੱਤੇ ਆ ਕਿ ਅਸੀਂ ਆਪਦੇ ਡਰੱਗ ਵਾਲੇ ਦੇ ਨੂੰ ਜਿਹੜਾ ਕੰਮ ਕਰੂਗਾ ਉਹਦੇ ਵਿੱਚ ਕੋਈ ਸਪੋਰਟ ਨਹੀਂ ਕਰਾਂਗੇ। ਇਸੇ ਤਰ੍ਹਾਂ ਜਿਹੜਾ ਵਿਲੇਜ ਜਿਹੜੀ ਵਾਰਡ ਡਿਫੈਂਸ ਕਮੇਟੀਜ਼ ਹੈ ਉਹ ਤਿੰਨ ਸੌ ਚੁਰਾਸੀ ਵਾਰਡ ਡਿਫੈਂਸ ਕਮੇਟੀਜ਼ ਦੇ ਵਿੱਚ ਜਿਹੜੀਆਂ ਬਣਾਈਆਂ ਗਈਆਂ, ਉਹਨਾਂ ਦੇ ਵਿੱਚੋਂ ਇੱਕ ਸੌ ਬਾਈ ਦੇ ਵਿੱਚ ਹੈ ਰੈਜ਼ੋਲੂਸ਼ਨਸ ਜਿਹੜੇ ਪਾ ਕੇ ਦਿੱਤੇ ਆ, ਜਿਹੜੇ ਕਿ ਉਹਨਾਂ ਦੇ ਜਿਹੜੇ ਚੁਣੇ ਨੁਮਾਇੰਦਿਆਂ ਵੱਲੋਂ ਇਹ ਰੈਜ਼ੋਲੂਸ਼ਨ ਪਾ ਕੇ ਦਿੱਤੇ, ਇਹਨਾਂ ਨੂੰ ਸਪੋਰਟ ਨਹੀਂ ਕਰਾਂਗੇ। ਇਸ ਸਮੇਂ ਦੌਰਾਨ ਬਵੰਜਾ ਕਾਸੋ ਆਪਰੇਸ਼ਨ ਜਿਹੜੇ ਕਾਰਡਨ ਐਂਡ ਸਰਚ ਆਪਰੇਸ਼ਨ ਹੈ, ਸਰਪ੍ਰਾਈਜ਼ ਜਿਹੜੇ ਸਰਚ ਆਪਰੇਸ਼ਨ ਹੈ ਜਿਹੜੇ ਤੁਸੀਂ ਵੀ ਬਹੁਤ ਸਾਰੇ ਟਾਈਮ ਕਵਰ ਕੀਤੇ ਉਹ ਹੈ। ਇੱਕ ਇਹਦੇ ਵਿੱਚ ਵਿੱਚ ਹੀ ਨਾਲ ਗੈਂਗਸਟਰ ਦਾ ਜਿਹੜਾ ਤੁਹਾਨੂੰ ਦੱਸਣਾ ਚਾਹਾਂਗੇ।
ਛੇ ਕੇਸਿਸ ਰਜਿਸਟਰਡ ਹੋਏ ਆ, ਗਿਆਰਾਂ ਬੰਦੇ ਅਰੈਸਟ ਹੋਏ ਆ, ਸੋਲਾਂ ਪਿਸਤੌਲ ਇਸ ਸਮੇਂ ਦੇ ਵਿੱਚ ਅਸੀਂ ਉਹਨਾਂ ਤੋਂ ਰਿਕਵਰ ਹੋਏ ਆ ਤੇ ਸ- ਲਗਭਗ ਸੱਠ ਕਾਰਟ੍ਰਿਜ ਤੇ ਦੋ ਵਹੀਕਲ ਆ ਜਿਹੜੇ ਗੈਂਗਸਟਰ, ਜਿਹੜੇ ਐਂਟੀ ਸੋਸ਼ਲ ਐਲੀਮੈਂਟ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ। ਤੇ ਫਿਰ ਜਿਹੜੀ ਐਕਸਾਈਜ਼ ਦਾ ਅ, ਇਹਦੇ ਵਿੱਚ ਇੱਕ ਸੌ ਅਠੱਤੀ ਕੇਸਿਸ ਰਜਿਸਟਰਡ ਹੋਏ ਆ ਤੇ ਇੱਕ ਸੌ ਉਣੰਜਾ ਬੰਦੇ ਅਰੈਸਟ ਹੋਏ ਆ ਤੇ ਰਿਕਵਰੀ ਹੋਈ ਹੈ ਤਰੇਹਠ ਹਜ਼ਾਰ ਦੋ ਸੌ ਤੇਤੀ ਲੀਟਰ ਜਿਹੜੀ ਉਹ ਇਹਦੀ ਚ ਲੀਕਰ ਐਂਡ ਲਾਹਨ ਜਿਹੜੀ ਰਿਕਵਰ ਹੋਈ ਹੈ। ਤੇ ਇਹਦੇ ਤੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀਆਂ ਤਿੰਨ ਪਾਰਟਸ ਦੇ ਵਿੱਚ ਆਪਾਂ ਦੁਬਾਰਾ ਉਹਨੂੰ ਗੱਲ ਕਰਦੇ ਹਾਂ, ਇੱਕ ਪਬਲਿਕ ਅਵੇਅਰਨੈਸ, ਦੂਜੀ ਗੱਲ ਪੁਲਿਸ ਅ, ਜਿਹੜੇ ਡਰੱਗ ਸਮਗਲਰ, ਡਰੱਗ ਪੈਡਲਰ ਦੇ ਖਿਲਾਫ ਕਾਰਵਾਈ ਕਰੇ, ਤੀਜੀ ਗੱਲ ਜਿਹੜੀ ਹੈਗੀ ਆ ਉਹਨਾਂ ਦੀ ਪ੍ਰਾਪਰਟੀ ਕਨਫਿਸਕੇਟ ਕਰਾਵੇ ਤੇ ਚੌਥੀ ਗੱਲ ਕਨਵਿਕਸ਼ਨ, ਜਿਹੜੀ ਇਹ ਸਾਡੇ ਲਈ ਬਹੁਤ ਸਕੂਨ ਵਾਲੀ ਗੱਲ ਹੈ ਤੇ ਮੈਨੂੰ ਲੱਗਦਾ ਪੰਜਾਬ 'ਚ ਹਾਈਐਸਟ ਸਾਡਾ ਪਟਿਆਲਾ ਰੇਂਜ ਦਾ ਆ ਰਿਹਾ। ਉਹਦੇ ਵਿੱਚ ਅਸੀਂ ਲਗਭਗ ਅ, ਜਿਹੜਾ ਤਿਰਾਨਵੇਂ ਪੁਆਇੰਟ ਚਾਰ ਪਰਸੈਂਟ ਹੈ ਜਿਹੜੇ ਕਨਵਿਕਸ਼ਨ ਰੇਟ ਹੈ ਸਾਡਾ। ਵੈਸੇ ਤਾਂ ਇੰਡੀਆ ਲੈਵਲ ਤੇ ਵੀ ਵਨ ਆਫ the highest ਹੈ ਪੰਜਾਬ ਦਾ ਚੱਲ ਰਿਹਾ, ਬਟ ਇਹਦੇ ਚ ਪਟਿਆਲਾ ਰੇਂਜ ਦਾ ਸਾਡਾ ਤਿਰਾਨਵੇਂ ਪੁਆਇੰਟ ਚਾਰ ਪਰਸੈਂਟ ਜਿਹੜਾ ਕਨਵਿਕਸ਼ਨ ਰੇਟ ਹੈ ਉਹਦੇ ਵਿੱਚ ਆਇਆ। ਤੇ ਲਾਸਟ ਤੁਹਾਡੇ ਜਰੀਏ ਮੈਂ ਇੱਕ ਅਪੀਲ ਵੀ ਕਰੂੰਗਾ, ਜਿਹੜੀ ਸੇਫ ਪੰਜਾਬ ਇੱਕ ਜਿਹੜੀ ਨੰਬਰ ਹੈ, ਇਹਦੇ ਪਿੱਛੇ ਵੀ ਦਿੱਤਾ ਹੋਇਆ ਨੰਬਰ, ਉਹਦੇ ਚ ਹੋਣਾ ਨੌਂ ਸੱਤ ਸੱਤ ਨੌਂ ਇੱਕ zero zero ਦੋ ਜ਼ੀਰੋ ਜ਼ੀਰੋ। ਇਹਦੇ ਵਿੱਚ ਜੇ ਕੋਈ ਡਰੱਗ ਪੈਡਲਿੰਗ ਬਾਰੇ, ਡਰੱਗ ਸਮਗਲਰ ਬਾਰੇ ਤੁਹਾਡੇ ਕੋਲ ਇਨਫੋਰਮੇਸ਼ਨ ਆਊਗੀ ਤਾਂ ਤੁਸੀਂ ਇਹ ਜਿਹੜੀ ਹੈਲਪਲਾਈਨ ਹੈ, ਆਲ ਪੰਜਾਬ ਹੈ, ਪੈਨ ਪੰਜਾਬ ਹੈ, ਉਹਦੇ ਬਾਰੇ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰੋ, ਸੋ that ਕਿ ਜਿਹੜੀਆਂ ਸੇਫ ਪੰਜਾਬ ਦੀ ਜਿਹੜੀ ਉਹਨੂੰ ਬੜੇ ਹਾਈਐਸਟ ਲੈਵਲ ਤੇ ਡੀਜੀ ਦਫ਼ਤਰ ਵੱਲੋਂ ਤੇ ਹੋਰ ਸਾਰਿਆਂ ਨੂੰ ਮੋਨੀਟਰ ਕੀਤਾ ਜਾਂਦਾ ਹੈ ਕਿ ਉਹਦੇ ਵਿੱਚ ਕੀ ਕਾਰਵਾਈ ਹੋਈ। ਡਿਸਟ੍ਰਿਕਟ ਤੋਂ ਵਾਰੀ-ਵਾਰੀ ਪੁੱਛਿਆ ਜਾਂਦਾ ਹੈ, ਭਾਵੇਂ ਕਿ ਇਹਦੇ 'ਚ ਇਨੀਸ਼ੀਅਲ ਟ੍ਰੈਂਡ ਇਹ ਵੀ ਆਇਆ ਸੀ ਲੋਕ ਫੇਕ ਕਿਸੇ ਨਾਲ ਲੜਾਈ ਝਗੜਾ ਹੁੰਦਾ ਉਹਦੀ ਵੀ ਇਤਲਾਹ ਦੇ ਰਹੇ ਹੈ, ਪਰ ਅਸੀਂ ਉਸ ਗੱਲ ਦੀ ਬਜਾਏ ਜਿਹੜਾ ਮੇਨ ਮਕਸਦ ਹੈ ਕਿ ਡਰੱਗ ਜਿਹੜੀ ਜਿਹੜਾ ਇੱਕ ਕੋਹੜ ਜਿਹੜਾ ਕਿ ਪੰਜਾਬੀਆਂ ਨੂੰ ਬਦਨਾਮ ਹੋ ਰਹੇ ਸੀ, ਜਦੋਂ ਕਿ ਕੋਈ ਇਸ ਲੈਵਲ ਤੇ ਇਹ ਨਹੀਂ ਵੀ ਸਾਰਾ ਪਿੰਡ ਨਸ਼ਈ ਹੈ ਜਾਂ ਬਹੁਤ ਸਾਰੇ ਲੈਵਲ ਤੇ ਇਵੇਂ ਪ੍ਰੋਜੈਕਟ ਕੀਤਾ ਜਾ ਰਿਹਾ ਸੀ ਵੀ ਜਿਵੇਂ ਸਾਰਾ ਪੰਜਾਬ ਹੀ ਡਰੱਗ ਲੈ ਕੇ ਤੁਰਿਆ ਫਿਰ ਰਿਹਾ। ਉਹ ਕਨ- ਉਹਦੇ ਵਿੱਚ ਵੀ ਉਹ ਗੱਲ ਵੀ ਕਲੀਅਰ ਹੋਈ ਹੈ। ਲੋਕਾਂ ਨੇ ਆਪ ਮੁਹਾਰੇ, ਜਿਹੜੀ ਬਿਗੇਸਟ ਸਾਡੀ ਸਟਰੈਂਥ ਹੈ, ਆਪ ਮੁਹਾਰੇ ਜਿਹੜਾ ਲੋਕਾਂ ਵੱਲੋਂ ਸਾਨੂੰ ਸਪੋਰਟ ਕੀਤਾ ਜਾ ਰਿਹਾ ਹੈ। ਇਹ ਕੋਈ ਵੀ ਕੰਪੇਨ ਜਿੰਨਾ ਮਰਜ਼ੀ, ਜਿੰਨਾ ਚਿਕਰ ਜਿਹੜੀ ਡਿਮਾਂਡ ਹੋਊਗੀ, ਡਿਮਾਂਡ ਐਂਡ ਸਪਲਾਈ ਦਾ ਹੁੰਦਾ, ਜੇ ਡਿਮਾਂਡ ਹੋਊਗੀ ਸਪਲਾਈ ਕਿਤੋਂ ਨਾ ਕਿਤੋਂ ਆ ਜਾਊਗੀ। ਪੰਜਾਬ 'ਚ ਕੋਈ ਵੀ ਡਰੱਗ ਨਹੀਂ ਪੈਦਾ ਹੁੰਦੀ, ਨਾ ਅਫੀਮ, ਨਾ ਹੈਰੋਇਨ, ਨਾ ਸਮੈਕ, ਕੋਈ ਵੀ ਚੀਜ਼ ਹੈ ਜਿਹੜੀ ਪੰਜਾਬ ਦੇ ਵਿੱਚ ਨਹੀਂ ਪੈਦਾ ਹੁੰਦੀ। ਈਵਨ ਫਾਰਮਾਸਿਊਟੀਕਲ ਜਿਹੜੀਆਂ ਡਰੱਗਸ ਆ, ਉਹ ਵੀ ਜਿਹੜੀਆਂ ਇੱਥੇ ਪੰਜਾਬ ਦੇ ਵਿੱਚ ਕੋਈ ਫੈਕਟਰੀ ਨਹੀਂ ਹੈਗੀ। ਜਿਹਦਾ ਗੁਆਂਢ ਮਾੜਾ ਹੋਵੇ, ਆਪਣਾ ਜਿਹੜਾ ਗੁਆਂਢ ਜਿਹੜਾ ਡਰੋਨ ਰਾਹੀਂ ਤੇ ਜੇ ਹੋਰ ਚੀਜ਼ਾਂ ਰਾਹੀਂ ਜਿਹੜੇ ਵਾਰ-ਵਾਰ ਸਾਡੇ ਕੋਲੇ ਡਰੱਗ ਜਿਹੜੀ ਆਉਂਦੀ ਆ ਤੇ ਉਹਦੇ ਰਾਹੀਂ ਜਿਹੜਾ ਉਹਦੀ ਵੱਖ-ਵੱਖ ਤੁਸੀਂ ਦੇਖਦੇ ਹੋ ਵੀ ਉਹ ਕਾਰਵਾਈ ਉਹਦੇ ਹੁੰਦੀ ਰਹਿੰਦੀ ਆ। ਪਰ ਗੁਆਂਢੀ ਦੇਸ਼ ਦਾ ਇੱਕੋ ਹੀ ਮਕਸਦ ਹੈ, ਇੱਥੇ ਇਨਸਟੇਬਿਲਟੀ ਪੈਦਾ ਕਰਨਾ, ਪੰਜਾਬੀਆਂ ਨੂੰ ਨਸ਼ੇ ਦੇ ਵਿੱਚ ਲਾਉਣਾ। ਤੇ ਪਰ ਹੁਣ ਲੋਕਾਂ ਦਾ ਇਹੋ ਜਿਹਾ ਸਹਿਯੋਗ ਮਿਲ ਰਿਹਾ ਤੇ ਮੈਨੂੰ ਲੱਗਦਾ ਵੀ ਸ਼ੋਰ ਕਿ ਅਸੀਂ ਪੂਰਾ ਕੰਮ ਕਰਾਂਗੇ ਤੇ ਮੈਨੂੰ ਲੱਗਦਾ ਵੀ ਡਰੱਗ ਦੇ ਜਿਹੜੀ ਸਾਰੀ ਜਿਹੜੀ ਪੰਜਾਬ ਅਲਟੀਮੇਟਲੀ ਜਿੱਤ ਪ੍ਰਾਪਤ ਕਰੂਗਾ। ਇੱਕੋ ਜਿਹੜਾ ਕੋਹੜ ਜਿਹੜਾ ਆਪਾਂ ਨੂੰ ਬੈਡ ਨੇਮ ਪੰਜਾਬੀਆਂ ਨੂੰ ਮਿਲਿਆ ਹੋਇਆ ਵੀ ਸ਼ਾਇਦ ਜਾਂ ਜਿਹੜੇ ਆਪਣੇ ਉਹ ਪੰਜਾਬੀਆਂ ਦੀ ਬਹਾਦਰੀ ਤੋਂ ਪੰਜਾਬ ਮਨਮੱਤੇ ਆਏ ਜਿਹੜੇ ਪੰਜਾਬੀ ਆ, ਉਹਨੂੰ ਲੋਕ ਡਿਫੇਮ ਕਰਨਾ ਚਾਹੁੰਦੇ ਆ ਵੀ ਇਹ ਨਸ਼ਈ ਆ, ਉਹ ਸ਼ਾਇਦ ਕੋਹੜ ਵੀ ਲਊਗਾ ਤੇ ਲੋਕ ਆਪ ਮੁਹਾਰੇ ਜਦੋਂ ਸਪੋਰਟ ਕਰਨਗੇ ਤੇ ਆਪਾਂ ਡਰੱਗ ਮੀਨਸ ਤੋਂ ਇਹਦਾ ਕਾਬੂ ਪਾ ਲਾਂਗੇ। ਤੁਹਾਡਾ ਕੋਈ ਕੁਐਸਚਨ ਹੈ? Please welcome.
Yes sir. Sir, ਮੈਂ ਪੁੱਛ ਰਿਹਾ ਸੀ, ਤੁਸੀਂ ਜਦੋਂ ਇੰਨੇ ਆਪਰੇਸ਼ਨ ਕੀਤੇ, ਵਿੱਚ ਇਨਕਾਊਂਟਰ ਵੀ ਹੋਏ, ਜਦੋਂ ਡਰੱਗ ਪੈਡਲਰਸ ਨੂੰ ਜਾਂ ਡਰੱਗ ਸਮਗਲਰਸ ਨੂੰ ਫੜਨ ਦੇ ਟਾਈਮ ਜਾਂ ਉਹਦੀ ਲੋੜ ਨਹੀਂ ਸੀਗੀ, ਫਿਰ ਵੀ ਉਹ ਪ- ਪੈਰ ਤੇ ਗੋਲੀ ਮਾਰਤੀ ਕਿਸੇ ਨੇ, ਉਹਦਾ ਕੀ ਜਵਾਬ ਦੋਗੇ ਤੁਸੀਂ ਉਹਨਾਂ ਨੂੰ, ਫੈਮਿਲੀ ਨੂੰ ਇੰਸ਼ੋਰ ਕਰੋਗੇ?
ਨਹੀਂ, ਇਹ ਦੇਖੋ, ਨਹੀਂ, ਇਹ ਬਿਲਕੁਲ ਤੁਹਾਡਾ ਵੈਲਿਡ ਕੁਐਸਚਨ ਹੈ। ਇੱਕ ਬੜੀ ਲਾਅ ਦੇ ਵਿੱਚ ਪ੍ਰੋਵੀਜ਼ਨ ਬੜਾ ਕਲੀਅਰ ਕੱਟ ਹੈਗਾ। ਅਸੀਂ ਆਪਦੀ ਡਿਫੈਂਸ ਲਈ ਬੇਅਰ ਮਿਨੀਮਮ ਫੋਰਸ ਯੂਜ਼ ਕਰਕੇ ਅਸੀਂ ਆਪਦਾ ਉਹਦੇ ਵਿੱਚ ਉਹਨੂੰ we can use the force ਜਦੋਂ ਆਪਦੀ ਜਾਨ ਨੂੰ ਖਤਰਾ ਹੋਵੇ। ਤੇ ਉਹਦੇ ਵਿੱਚ ਮੈਨੂੰ ਲੱਗਦਾ ਹੈ ਵੀ ਇਹਦੇ ਵਿੱਚ ਜੇ ਕਿਸੇ ਦੇ ਆਪਦੀ ਪੁਲਿਸ ਨੇ ਸੈਲਫ ਡਿਫੈਂਸ ਦੇ ਵਿੱਚ ਤੇ ਉਹਦੇ ਵਿੱਚ ਜ਼ਿਆਦਾ ਨੁਕਸਾਨ ਹੋਣ ਤੋਂ ਰੋਕਣ ਲਈ ਜੇ ਕੋਈ ਉਹਦੇ 'ਚ ਕੀਤਾ, ਫਿਰ ਵੀ ਉਹਦੀ ਲਾਈਫ ਨੂੰ ਧਿਆਨ 'ਚ ਰੱਖ ਕੇ ਰੱਖਿਆ, ਤੇ ਮੈਨੂੰ ਲੱਗਦਾ ਇਹਦੇ ਤੋਂ ਇੱਕ ਸਿੱਖਿਆ ਵੀ ਲੈਣੀ ਬਣਦੀ ਹੈ। ਜੇ ਲੋਕਾਂ ਦੇ ਘਰ ਬਰਬਾਦ ਕਰ ਰਹੇ ਹੋ, ਲੋਕਾਂ ਨੂੰ ਨਰਕ ਵਾਲੇ ਪਾਸੇ ਧੱਕ ਰਹੇ ਹੋ, ਤੇ ਫਿਰ ਉਹਦੇ ਵਿੱਚ ਜੇ ਤੁਸੀਂ ਸੋਚਦੇ ਹੋ ਵੀ ਨਾਲ ਜਾ ਕੇ ਵੀ ਪੁਲਿਸ ਤੋਂ ਵੀ ਫਾਇਰ ਕਰ ਦਾਂਗੇ, ਆਪਦੀ ਜਾਨ ਵੀ ਬਚਾ ਕੇ ਕਰਾਂਗੇ, ਭੱਜਾਂਗੇ, ਤਾਂ ਲਾਅ ਦੇ ਵਿੱਚ ਪ੍ਰੋਵੀਜ਼ਨਸ ਹੈ ਤੇ ਪੁਲਿਸ ਪਹਿਲਾਂ ਵੀ ਇਹ ਕਾਰਵਾਈ ਕਰਦੀ ਆਈ ਹੈ। ਤੇ ਜੇ ਡਰੱਗ ਸਮਗਲਰਸ ਨੂੰ ਮੈਂ ਦੁਬਾਰਾ ਫਿਰ ਇੱਕ ਮੈਸੇਜ ਵੀ ਦੇਵਾਂਗਾ ਵੀ ਨਾ ਤਾਂ ਤੁਹਾਡੀਆਂ ਹੱਡੀਆਂ ਜਿਹੜੀਆਂ ਉਹ ਸਟੀਲ ਦੀਆਂ, ਨਾ ਹੀ ਤੁਸੀਂ ਕੋਈ ਇਹੋ ਜਿਹੇ ਚੀਜ਼ ਦੇ ਬਣੇ ਹੋਏ ਹੋ ਵੀ ਅਨਬ੍ਰੇਕੇਬਲ ਹੋ। ਤੇ ਉਹਦੇ ਵਿੱਚ ਜੇ ਕਿਤੇ ਪੁਲਿਸ ਤੇ ਫਾਇਰਿੰਗ ਕਰੋਗੇ ਤੇ ਜਾਂ ਆਪਦੇ ਵੀ ਨਾਲ ਡਰੱਗ ਦੇ ਲੋਕਾਂ ਦੇ ਘਰ ਬਰਬਾਦ ਕਰੋਗੇ ਤੇ ਪੁਲਿਸ ਤੇ ਫਾਇਰਿੰਗ ਕਰੋਗੇ, ਪੁਲਿਸ ਇਸ ਗੱਲ ਲਈ ਲਾਅ ਦੇ ਵਿੱਚ ਉਹਨੂੰ ਸੇਫ ਸਾਈਡ ਤੇ ਉਹਨੂੰ ਕੀਤੇ ਵੀ ਆਪਦੇ ਬਚਾਅ ਲਈ ਬੇਅਰ ਮਿਨੀਮਮ ਫੋਰਸ ਕਰਦੇ ਆ। ਜੇ ਅੱਗੇ ਵੀ ਲੋੜ ਪਊਗੀ ਤਾਂ ਪੁਲਿਸ ਉਸ ਗੱਲ ਲਈ ਉਹ ਕਾਰਵਾਈ ਕਰੂਗੀ, ਪਰ ਹਾਂ, ਕਿਸੇ ਨਾਲ ਨਜਾਇਜ਼ ਬਿਲਕੁਲ ਨਹੀਂ ਕੀਤੀ ਜਾਊਗੀ।
ਸਰ, ਇੱਕ ਤੁਸੀਂ ਕਹਿ ਰਹੇ ਸੀ ਘਰ ਵੀ ਢਾਏ ਆਪਾਂ ਪੂਰੇ ਰੇਂਜ 'ਚ, ਛੇ ਘਰ ਦੇ ਤੁਸੀਂ ਗੱਲ ਕਰਦੇ ਹੋ, ਉਹਦਾ ਘਰ ਢਾਣ ਦੇ ਜਿਹੜੀ ਤੁਸੀਂ ਸਪੋਰਟ ਕਰਦੇ ਹੋ, ਉਹਦੇ ਮੈਰਿਟਸ ਕੀ ਹੈ, ਕਿਹਦੇ ਘਰ ਢਾਏ ਗਏ? ਮੈਂ ਇੱਕ ਐਗਜ਼ਾਮਪਲ ਦੇ ਰਿਹਾ, ਅ, ਇੱਕ ਸਰਪੰਚ ਦੇ ਹਸਬੰਡ ਨੇ, ਉਹਨਾਂ ਦੇ ਗਿਆਰਾਂ ਕੇਸ ਰਜਿਸਟਰ ਨੇ, ਹੁਣ ਫੇਰ ਫੜੇ ਗਏ ਨੇ ਤੇਰਾਂ ਤੇਰਾਂ ਲੱਖ ਦਾ ਪਟਿਆਲੇ ਦਾ, ਸਨੌਰ ਦੇ, ਤੇ ਉਹ ਉਹਨਾਂ ਦਾ ਘਰ ਅ, ਕਦੋਂ
ਨਹੀਂ ਨਹੀਂ, ਇੱਥੇ ਪਟਿਆਲੇ ਦਾ ਜੀ? ਹਾਂ,
ਰਾਏਪੁਰ ਮੰਡਲ
ਉਹ ਮੈਰਿਟ ਕੀ ਉਹਨਾਂ ਦਾ?
ਨਹੀਂ ਨਹੀਂ ਨਹੀਂ, ਇਹ ਨਹੀਂ ਇਹ ਨਹੀਂ, ਇਹਦੀ ਨਾ ਜੀ ਇੱਕ ਬਿਲਕੁਲ ਤੁਹਾਡਾ ਬਹੁਤ ਹੀ ਅੱਛਾ ਕੁਐਸਚਨ ਹੈ।
ਉਹ ਤੋਂ ਇਲਾਵਾ ਹੋਰ ਬਹੁਤ ਹੈਗੇ, ਇਹ ਤੋਂ ਇਲਾਵਾ ਹੋਰ ਬਹੁਤ ਹੈ।
ਜਿਹੜਾ ਘਰ ਢਾਉਣ ਦਾ ਕੋਈ ਇਹ ਇੱਥੇ ਕੋਈ ਨਾ ਤਾਂ ਲਾਅ ਵੱਲੋਂ ਸਾਨੂੰ ਜਾਂ ਕੋਈ ਕੋਰਟ ਵੱਲੋਂ ਸਾਨੂੰ ਅਥਾਰਟੀ ਦਿੱਤੀ ਹੈ ਵੀ ਪੁਲਿਸ ਕਿਸੇ ਦਾ ਘਰ ਢਾਹ ਲੇ। ਪੁਲਿਸ ਕਿਸੇ ਦਾ ਘਰ ਨਹੀਂ ਢਾਹ ਸਕਦੀ। ਉਹ ਉਹਦੇ ਵਿੱਚ ਜਦੋਂ ਸਿਵਲ ਅਥਾਰਟੀਜ਼ ਵੱਲੋਂ ਲਿਖ ਕੇ ਆਉਂਦਾ ਤੇ ਜੇ ਇਹ ਚੰਗੀ ਗੱਲ ਹੈ, ਜਦੋਂ ਪ੍ਰੈਸ ਸਾਡਾ ਸਾਥ ਦੇ ਰਹੀ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਫਲਾਨੇ ਸਰਪੰਚ ਦੇ ਚੌਦਾਂ ਕੇਸ ਹੈ, ਅਸੀਂ ਇਹ ਚਾਹਾਂਗੇ ਵੀ ਤੁਸੀਂ ਵੀ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਦੱਸੋ ਵੀ ਜਿਹੜਾ ਇਹ ਜੇ ਚੌਦਾਂ ਕੇਸ ਵੀ ਹੈ ਤਾਂ ਨਜਾਇਜ਼ ਕਬਜ਼ਾ ਵੀ ਕਰੀ ਬੈਠਾ। ਜੇ ਉਹ ਪ੍ਰੋਸੈਸ ਲੀਗਲ ਪ੍ਰੋਸੈਸ ਹੋਊਗਾ, ਕਿਤੇ ਵੀ ਸਿਵਲ ਐਡਮਿਨਿਸਟ੍ਰੇਸ਼ਨ ਸਾਥੋਂ ਜਿਹੜੀ ਆਪਦੀ ਸਾਨੂੰ ਲਿਖਤੀ, ਨੋਟ ਕੇ ਜ਼ੁਬਾਨੀ, ਅਸੀਂ ਕੋਈ ਅਸਿਸਟੈਂਸ ਆਏ ਨਹੀਂ ਵੀ ਜੇ ਕਿਸੇ ਨੇ ਕਹਿਤਾ ਤਾਂ ਅਸੀਂ ਕੋਈ ਜ਼ੁਬਾਨੀ ਅਸਿਸਟੈਂਸ ਦਿੰਨੇ ਆ। ਸਿਵਲ ਐਡਮਿਨਿਸਟ੍ਰੇਸ਼ਨ ਕੋਈ ਇਲੀਗਲ ਸਟਰਕਚਰਸ ਲਈ ਸਾਨੂੰ ਫੋਰਸ ਦੀ ਡਿਮਾਂਡ ਕਰੂਗੀ, ਜੇ ਸਾਡੇ ਕੋਲੇ ਫੋਰਸ ਅਵੇਲੇਬਲ ਹੈ। ਅੱਗੇ ਵੀ ਅਸੀਂ ਜਦੋਂ ਫੋਰਸ ਸਾਥੋਂ ਡਿਮਾਂਡ ਕਰਨਗੇ, ਪੁਲਿਸ ਦਾ ਨਾ ਕੰਮ ਘਰ ਢਾਉਣਾ, ਨਾ ਹੀ ਅਸੀਂ ਇਹਦੇ 'ਚ ਹੈ ਵੀ ਅਸੀਂ ਕਿਸੇ ਦਾ ਘਰ ਢਾਵਾਂਗੇ, ਪਰ ਹਾਂ ਜੇ ਕੋਈ ਪੁਲਿਸ ਸਾਥੋਂ ਅਸਿਸਟੈਂਸ ਮੰਗੀ ਜਾਊਗੀ ਤੇ ਬੜੀ ਕਲੀਅਰ ਕੱਟ ਗੱਲ ਹੈ, ਜੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਹੋਊਗੀ ਤੇ ਕਿਉਂਕਿ ਬਹੁਤ ਸਾਰੇ ਕੋਰਟਸ ਆਰਡਰ ਹੁੰਦੇ ਆ, ਸਿਵਲ ਅਥਾਰਟੀ ਦੇ ਆਰਡਰ ਹੁੰਦੇ ਆ, ਅਸੀਂ ਫੋਰਸ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ ਤੇ ਜੋ ਵੀ ਐਕਸ਼ਨ ਆ ਉਹਨਾਂ ਦੇ ਖਿਲਾਫ ਹੁੰਦਾ ਰਹੂਗਾ। ਕੋਈ ਹੋਰ ਤੁਹਾਡਾ ਕੁਐਸਚਨ ਜੀ? ਆਪਾਂ ਸਾਰੇ ਰਲ ਕੇ ਤੁਹਾਡੇ ਵੱਲੋਂ ਵੀ ਜਿਹੜੀਆਂ ਨਾ ਜਿਹੜੀ ਸਪੋਰਟ ਵੀ ਹੁੰਦੀ ਹੈ ਤੇ ਨਾਲ ਨਾਲ ਤੁਹਾਡੇ ਵੱਲੋਂ ਜਿਹੜਾ ਸਾਨੂੰ ਜਿਹੜੀ ਇਨਫੋਰਮੇਸ਼ਨ ਨੂੰ ਵੀ ਪਲੀਜ਼ ਉਹਦੇ ਤੇ ਸ਼ੇਅਰ ਕਰਦੇ ਰਹੋ, ਸੋ that ਕਿ ਅੱਗੇ ਵੀ ਉਹਨਾਂ ਦੇ ਖਿਲਾਫ ਕਾਰਵਾਈ ਹੋ ਜਾਏ।